ਡਾਕਟਰ ਸੁਖਵਿੰਦਰ ਪਾਲ ਸਿੰਘ ਜੀ ਅ, ਜੁੜ ਰਹੇ ਨੇ, ਅ, ਇੱਕ ਅੱਧੇ ਮਿੰਟ ਦੇ ਵਿੱਚ ਸਟੂਡੀਓ 'ਚ ਆ ਗਏ ਨੇ ਉਹ, ਤੇ ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਦੇਣੀ ਹੈ, ਉਹਨਾਂ ਤੋਂ ਲੈਣੀ ਵੀ ਜਾਣਕਾਰੀ ਕੁਛ, ਤੇ ਉਹਨਾਂ ਨੂੰ ਆਪਾਂ ਵਧਾਈ ਵੀ ਦੇਣੀ ਹੈ ਕਿਉਂਕਿ ਉਹਨਾਂ ਨੇ Food Safety ਅਵਾਰਡ ਦੋ ਹਜ਼ਾਰ ਪੱਚੀ ਜਿੱਤਿਆ ਹੈ। ਤੇ ਡਾਕਟਰ ਸਾਹਿਬ New South Wales Department of Primary Industry ਦੇ ਵਿੱਚ ਰਿਸਰਚ ਐਂਡ ਡਿਵੈਲਪਮੈਂਟ ਦੇ ਵਿੱਚ ਅ, ਕੰਮ ਕਰ ਰਹੇ ਨੇ ਨਿਊ ਕਾਸਲ ਏਰੀਆ ਨਿਊ ਸਾਊਥ ਵੇਲਸ ਦੇ ਵਿੱਚ। ਤੇ ਖੈਰ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਜਦੋਂ ਉਹ ਸਾਡੇ ਨਾਲ ਸ਼ਾਮਲ ਹੁੰਦੇ ਆ, ਤੇ ਮੈਂ ਉਹਨਾਂ ਦਾ ਸਵਾਗਤ ਕਰਦਾ ਤੇ ਪ੍ਰੋਗਰਾਮ ਦੇ ਵਿੱਚ। ਡਾਕਟਰ ਸਾਹਿਬ, ਜੀ ਆਇਆਂ ਨੂੰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਅਮ ਸਤਿ ਸ੍ਰੀ ਅਕਾਲ ਜੀ, ਅ, ਤੁਹਾਡੇ ਪ੍ਰੋਗਰਾਮ ਦੇ ਸੁਣਨ ਵਾਲੇ ਤੇ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅ, ਜੀ ਪਹਿਲਾਂ ਤਾਂ ਇਹ ਦੱਸੋ ਤੁਸੀਂ ਨਿਊ ਕਾਸਲ ਹੋ ਜਾਂ ਸਿਡਨੀ ਹੋ?
ਅ, ਮੈਂ ਨਿਊ ਕਾਸਲ ਔਰ ਸਿਡਨੀ ਦੇ ਵਿੱਚ ਹਾਂ, ਸੈਂਟਰਲ ਕੋਸਟ।
ਠੀਕ ਹੈ, ਠੀਕ ਠੀਕ ਠੀਕ।
ਹਾਂਜੀ।
ਤੇ ਅ, ਡਾਕਟਰ ਸਾਹਿਬ ਵੈਸੇ ਅ, ਇਹਨੂੰ ਹੰਟਰ ਵੈਲੀ ਵੀ ਕਹਿ ਦਿੰਦੇ ਆ, ਤੇ ਇੱਥੇ ਕਾਫੀ ਅ, ਸਬਜ਼ੀਆਂ ਵਗੈਰਾ ਫੂਡ ਕਾਫੀ ਉਗਾਇਆ ਜਾਂਦਾ ਇਸ ਏਰੀਏ ਦੇ ਵਿੱਚ ਨਿਊ ਸਾਊਥ ਵੇਲਸ ਦੇ।
ਹਾਂਜੀ, ਸੈਂਟਰਲ ਕੋਸਟ ਦੇ ਏਰੀਏ 'ਚ ਅ, ਪਹਿਲਾਂ ਤਾਂ ਬਹੁਤ ਜ਼ਿਆਦਾ ਫੂਡ ਉਗਾਇਆ ਜਾਂਦਾ ਸੀ, ਸਿਟਰਸ ਲਈ ਮਸ਼ਹੂਰ ਸੀ ਏਰੀਆ।
ਜੀ।
ਜਦੋਂ ਦੀ ਡਿਵੈਲਪਮੈਂਟ ਸ਼ੁਰੂ ਹੋਈ, ਅ, ਬਹੁਤ ਸਾਰੀ ਜ਼ਮੀਨ ਜਿਹੜੀ ਹੈ ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਆ ਗਈ ਹੈ ਤੇ ਹੁਣ ਇੱਥੇ ਪ੍ਰੋਡਕਸ਼ਨ ਘੱਟ ਗਈ ਹੈ, ਬਟ ਫਿਰ ਵੀ ਹਲੇ ਗ੍ਰੀਨ ਹਾਊਸ ਹਾਰਟੀਕਲਚਰ ਤੇ ਹਲੇ ਵੀ ਕੁਛ ਵੱਡੇ ਫਾਰਮ ਹੈਗੇ ਆ ਸੈਂਟਰਲ ਕੋਸਟ ਤੇ।
ਜੀ। ਜੀ ਡਾਕਟਰ ਸਾਹਿਬ, ਤੁਸੀਂ ਡਿਪਾਰਟਮੈਂਟ ਆਫ ਪ੍ਰਾਇਮਰੀ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ ਤੇ ਅ, ਜ਼ਿਆਦਾਤਰ ਮੈਨੂੰ ਲੱਗਦਾ ਤੁਸੀਂ ਰਿਸਰਚ ਦੇ ਫੀਲਡ ਦੇ ਵਿੱਚ ਹੋ। ਅਮ, ਇਹ ਕਿਸ ਤਰ੍ਹਾਂ ਦੀ ਰਿਸਰਚ ਚੱਲ ਰਹੀ ਹੈ ਨਿਊ ਕਾਸਲ ਏਰੀਆ ਸੈਂਟਰਲ ਕੋਸਟ ਤੇ?
ਹਾਂਜੀ, ਮੈਂ ਪਿਛਲੇ ਗਿਆਰਾਂ ਸਾਲ ਤੋਂ ਸੈਂਟਰਲ ਕੋਸਟ ਤੇ ਅ, ਇੱਥੇ ਰਿਸਰਚ ਸਟੇਸ਼ਨ ਹੈਗਾ New South Wales Department of Primary Industries ਦਾ, ਤੇ ਸਾਡਾ ਜਿਹੜਾ ਮੇਨ ਫੋਕਸ ਹੈ ਅ, ਮੇਰੀ ਟੀਮ ਦਾ, ਅ, ਉਹ Food Safety ਹੈ।
ਜੀ। ਜੀ।
ਤੇ ਅ, ਜਿੱਦਾਂ ਕਿ ਤੁਹਾਨੂੰ ਪਤਾ, ਫਰੂਟ ਤੇ ਵੈਜੀਟੇਬਲਸ ਆਪਾਂ ਸਾਰੇ ਖਾਂਦੇ ਹਾਂ ਵਧੀਆ ਹੈਲਥ ਤੇ ਡਾਈਟ ਨਿਊਟ੍ਰੀਸ਼ਨ ਲਈ, ਬਟ ਜੇ ਉਹ ਕੰਟੈਮੀਨੇਟ ਹੋ ਜਾਣ, ਅ, ਉਹਨਾਂ ਦੇ ਵਿੱਚ ਕੋਈ ਕੰਟੈਮੀਨੇਸ਼ਨ ਆ ਜਾਏ, ਸਪੈਸ਼ਲੀ ਜਦੋਂ ਕੋਈ ਮਾਈਕਰੋਬੀਅਲ ਕੰਟੈਮੀਨੇਸ਼ਨ ਆ ਜਾਣ, ਕੋਈ ਬਗਸ ਆ ਜਾਣ, ਤੇ ਉਹ ਕਾਫੀ ਲੋਕਾਂ ਨੂੰ ਅ, ਬਿਮਾਰ ਕਰ ਸਕਦੇ ਆ, Food poisining ਕਰ ਸਕਦੇ ਆ ਤੇ ਅਨਫੋਰਚੂਨਟਲੀ ਕਈ ਵਾਰ ਡੈਥ ਵੀ ਹੋ ਜਾਂਦੀ ਹੈ।
ਜੀ। ਜੀ। ਜੀ।
ਸੋ ਇਹ ਬੜਾ ਇੰਪੋਰਟੈਂਟ ਏਰੀਆ ਡਿਪਾਰਟਮੈਂਟ ਲਈ ਕਿ ਅਸੀਂ ਫਰੂਟ ਤੇ ਵੈਜੀਟੇਬਲ ਸਪਲਾਈ ਜਿਹੜੀ Australia ਦੇ ਵਿੱਚ ਹੈਗੀ, ਸਪੈਸ਼ਲੀ ਨਿਊ ਸਾਊਥ ਵੇਲਸ 'ਚ, ਇਹਨੂੰ ਸੇਫ ਰੱਖਣਾ।
ਜੀ। ਜੀ।
ਸੋ ਉਹਦੇ ਲਈ ਡਿਪਾਰਟਮੈਂਟ ਰਿਸਰਚ ਕਰਦਾ, ਅਸੀਂ ਇੰਡਸਟਰੀ ਦੇ ਨਾਲ ਕੰਮ ਕਰਦੇ ਹਾਂ ਤਾਂ ਕਿ ਮੇਕ ਸ਼ੋਰ ਕਰ ਸਕੀਏ ਕਿ ਲੋਕੀ ਬਿਮਾਰ ਨਾ ਹੋਣ।
ਜੀ।
ਔਰ ਕਈ ਵਾਰ ਬਿਮਾਰ ਤਾਂ ਨਹੀਂ ਹੁੰਦੇ, ਬਟ ਕੰਟੈਮੀਨੇਸ਼ਨ ਜਦੋਂ ਆਉਂਦੀ ਹੈ ਸਪਲਾਈ ਚੇਨ, ਤਾਂ ਪ੍ਰੋਡਕਟ ਰੀਕਾਲ ਹੋ ਜਾਂਦੇ ਆ, ਤੇ ਜਿਹੜੇ ਰੀਕਾਲ ਨੇ ਉਹ ਇੰਡਸਟਰੀ ਨੂੰ ਕਈ ਵਾਰ ਮਿਲੀਅਨਸ ਆਫ ਡਾਲਰਸ ਉਹਨਾਂ ਦੀ ਕਾਸਟ ਹੁੰਦੀ ਹੈ। ਸੋ ਇਸ ਕਰਕੇ ਮੇਰੀ ਜਿਹੜੀ ਰਿਸਰਚ ਹੈ ਪਿਛਲੇ ਦਸ ਗਿਆਰਾਂ ਸਾਲ ਤੋਂ, ਉਹ ਸਿਰਫ ਇਹਨੂੰ ਲੱਭਣ ਲਈ ਕਿ ਇਹ ਜਿਹੜੇ ਬੈਕਟੀਰੀਆ ਹੈਗੇ, ਇਹ ਕਿੱਦਾਂ ਫਰੂਟ ਔਰ ਵੈਜੀਟੇਬਲ ਸਪਲਾਈ ਚੇਨ 'ਚ ਐਂਟਰ ਕਰਦੇ ਨੇ ਤੇ ਕਿੱਦਾਂ ਇਹਨਾਂ ਨੂੰ ਰੋਕਿਆ ਜਾ ਸਕਦਾ ਤਾਂ ਕਿ ਸਾਡੀ ਜਿਹੜੀ ਸਪਲਾਈ ਚੇਨ ਹੈ ਉਹ ਸੇਫ ਰਹੇ।
ਜੀ। ਅ, ਤੁਹਾਡੀ ਇਸੇ ਰਿਸਰਚ ਤਹਿਤ ਤੁਹਾਨੂੰ ਦੋ ਹਜ਼ਾਰ ਪੱਚੀ ਦਾ ਫੂਡ ਸੇਫਟੀ ਅਵਾਰਡ ਮਿਲਿਆ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਡੇ ਸਾਰਿਆਂ ਵੱਲੋਂ। ਤੇ ਉਸ ਅਵਾਰਡ ਦਾ ਬੇਸ ਕੀ ਰਿਹਾ ਡਾਕਟਰ ਸਾਹਿਬ?
ਹਾਂਜੀ, ਮੈਂ ਜਦੋਂ ਇੱਥੇ ਆ ਕੇ ਰਿਸਰਚ ਸ਼ੁਰੂ ਕੀਤੀ ਤੇ ਸਭ ਤੋਂ ਪਹਿਲਾਂ ਮੈਂ ਰਿਸਰਚ ਸ਼ੁਰੂ ਕੀਤੀ ਮੈਲਨਸ ਤੇ, ਕਿਉਂਕਿ ਮੈਲਨ ਇੰਡਸਟਰੀ Australia ਦੇ ਵਿੱਚ ਪਿਛਲੇ ਤੁਸੀਂ ਵੀਹ ਸਾਲ ਪਿੱਛੇ ਚਲੇ ਜਾਓ ਤੇ ਹਰ ਦੋ ਸਾਲ, ਤਿੰਨ ਸਾਲ ਬਾਅਦ ਇੱਕ ਮੇਜਰ ਆਊਟਬ੍ਰੇਕ ਹੁੰਦਾ ਸੀ ਸਾਲਮੋਨੈਲਾ ਜਾਂ ਲਿਸਟੀਰੀਆ।
ਅੱਛਾ। ਹੂੰ।
ਉਹਦੇ ਕਰਕੇ ਬਹੁਤ ਲੋਕੀ ਬਿਮਾਰ ਹੋ ਜਾਂਦੇ ਸੀ, ਹਸਪੀਟਲਾਈਜ਼ ਹੋ ਜਾਂਦੇ ਨੇ ਤੇ ਉਹਦੇ ਨਾਲ ਬਹੁਤ ਜ਼ਿਆਦਾ ਰੈਪੂਟੇਸ਼ਨ ਡੈਮੇਜ ਹੁੰਦਾ, ਸਪੈਸ਼ਲੀ Not only industry ਦਾ, ਜਦਕਿ Australia ਜਿਹੜਾ ਹੈਗਾ ਇਹ ਜਾਣਿਆ ਜਾਂਦਾ ਹੈ ਕਿ ਕਲੀਨ, ਗ੍ਰੀਨ ਤੇ ਸੇਫ ਸਾਡਾ ਫੂਡ ਸਪਲਾਈ ਹੈਗੀ।
ਹਾਂਜੀ। ਹਾਂਜੀ। ਜੀ।
ਬਟ ਉਹ ਜਦੋਂ ਇੱਦਾਂ ਦੇ ਇੰਸੀਡੈਂਟ ਹੁੰਦੇ ਆ ਤੇ ਉਹ ਬਹੁਤ ਜ਼ਿਆਦਾ ਉਹਦੇ ਨਾਲ ਬਦਨਾਮੀ ਹੁੰਦੀ ਇੰਡਸਟਰੀ ਦੀ ਤੇ ਜਿਹੜਾ ਲੋਕਾਂ ਦਾ ਸਿਹਤ ਦਾ ਨੁਕਸਾਨ ਹੁੰਦਾ ਉਹ ਤਾਂ ਹੈ ਹੀ ਹੈ।
ਜੀ।
ਸੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਲਿਸਟੀਰੀਆ ਆਊਟਬ੍ਰੇਕ ਹੋਈ ਸੀ, ਜਿਹਦੇ ਵਿੱਚ ਅਨਫੋਰਚੂਨੇਟਲੀ ਸੱਤ ਲੋਕਾਂ ਦੀ ਮੌਤ ਵੀ ਹੋ ਗਈ ਸੀ ਔਰ ਉਹ ਕੈਂਟਾਲੂਪ ਕਰਕੇ ਸੀ, ਰੌਕ ਮੈਲਨ ਕਰਕੇ। ਸੋ ਸੋ ਉਹ ਤੋਂ ਬਾਅਦ ਮੈਂ ਇੰਡਸਟਰੀ ਦੇ ਨਾਲ ਕੰਮ ਕੀਤਾ ਤੇ ਹੁਣ ਸੱਤ ਸਾਲ ਹੋ ਗਏ ਆ ਤੇ ਉਹ ਤੋਂ ਬਾਅਦ ਇੰਡਸਟਰੀ ਕਿਸੇ ਵੀ ਫੂਡ ਸੇਫਟੀ ਇਨਸੀਡੈਂਟ ਜਾਂ ਰਿਕਾਲ ਦੇ ਵਿੱਚ ਇਨਵੋਲਵ ਨਹੀਂ ਹੋਈ ਅੱਜ ਤੱਕ।
ਜੀ।
ਸੋ ਜਿਹੜੀ ਕਿ ਆਸਟ੍ਰੇਲੀਅਨ ਇੰਡਸਟਰੀ ਲਈ ਬਹੁਤ ਵੱਡੀ ਅਚੀਵਮੈਂਟ ਹੈ। ਤੇ ਜਦ ਕਿ ਹੋਰ ਮੁਲਕਾਂ ਦੇ ਵਿੱਚ, ਸਪੈਸ਼ਲੀ ਜਦੋਂ ਅਸੀਂ ਯੂ ਐਸ 'ਚ ਦੇਖਦੇ ਹਾਂ ਜਾਂ ਦੂਜੇ ਮੁਲਕਾਂ 'ਚ ਦੇਖਦੇ ਹਾਂ, ਤੇ ਮੈਲਨ ਇੰਡਸਟਰੀ ਜਿਹੜੀ ਹੈਗੀ, ਸਪੈਸ਼ਲੀ ਕੈਂਟਾਲੂਪਸ, ਰੌਕ ਮੈਲਨਸ ਜਿਹਨਾਂ ਨੂੰ ਕਹਿੰਦੇ, ਹਰ ਸਾਲ ਕਿਤੇ ਨਾ ਕਿਤੇ ਕਈ ਸੌ ਜਾਂ ਹਜ਼ਾਰਾਂ ਲੋਕਾਂ ਨੂੰ ਬਿਮਾਰ ਕਰਦੇ ਆ ਜਾਂ ਉਹਦੇ ਨਾਲ ਉਹਨਾਂ ਦਾ ਮੌਤਾਂ ਵੀ ਹੋ ਜਾਂਦੀਆਂ।
ਜੀ। ਜੀ।
ਸੋ I think Australian industry ਨੇ ਇਸ ਚੀਜ਼ ਨੂੰ ਰੈਕਗਨਾਈਜ਼ ਕੀਤਾ ਤੇ ਇਹ ਜਿਹੜਾ ਮੇਰਾ ਕੰਮ ਸੀ, ਇਹ ਸੇਫ ਮੈਲਨਸ ਪ੍ਰੋਗਰਾਮ ਹੈ, ਤੇ ਇਹ not only Australia 'ਚ, I think ਹੋਰ ਵੀ ਦੁਨੀਆ ਦੇ ਕਈ ਇਲਾਕਿਆਂ 'ਚ ਇਹਨੂੰ ਰੈਕਗਨਾਈਜ਼ ਕੀਤਾ ਗਿਆ ਕਿ ਜੋ ਵੀ ਕੰਮ ਅਸੀਂ ਕੀਤਾ ਬਹੁਤ ਕੋਲੈਬੋਰੇਟਿਵ ਲੈਵਲ ਤੇ ਗਰੋਅਰਸ ਦੇ ਨਾਲ, ਪੈਕਰਸ ਦੇ ਨਾਲ, ਸੁਪਰ ਮਾਰਕੀਟਸ ਦੇ ਨਾਲ, ਕਿ ਕਿ ਇਹ ਜਿਹੜਾ ਪ੍ਰੋਡਕਟ ਹੈ ਸੇਫ ਰਹੇ, ਔਰ I think ਇਹ ਕੰਮ ਨੂੰ ਕਾਫੀ ਰੈਕਗਨੀਸ਼ਨ ਮਿਲੀ।
ਜੀ। ਜੀ।
ਉਹ ਤੋਂ ਇਲਾਵਾ ਸੈਲਡਸ 'ਤੇ ਪਿਛਲੇ ਚਾਰ ਪੰਜ ਸਾਲ ਤੋਂ ਮੈਂ ਕੰਮ ਕਰ ਰਿਹਾ, ਲੀਫੀ ਵੈਜੀਟੇਬਲਸ 'ਤੇ, ਕਿਉਂਕਿ ਸੈਲਡਸ ਵੀ ਅਕਸਰ ਰਿਕਾਲ ਹੁੰਦੇ ਰਹਿੰਦੇ ਆ। ਸੋ I think ਉਹ ਜਿਹੜਾ ਸਾਰਾ ਕੰਮ ਹੈ ਉਹ Australian Institute of Food Science and Technology, ਜਿਹੜੀ ਕਿ ਸਾਡੀ ਪ੍ਰੋਫੈਸ਼ਨਲ ਬਾਡੀ ਹੈ, ਉਹਨਾਂ ਨੇ ਰੈਕਗਨਾਈਜ਼ ਕੀਤਾ ਕਿ ਇਹਦੇ ਨਾਲ ਫਾਇਦਾ ਹੋਇਆ Australia ਨੂੰ।
ਜੀ। ਦੇਖੋ, ਫਾਇਦਾ ਤਾਂ ਫਾਰਮਰ ਨੂੰ ਵੀ ਹੋਇਆ, ਅ, ਕਿਉਂਕਿ ਉਹਨਾਂ ਉਹਨਾਂ ਦੀ ਪ੍ਰੋਡਿਊਸ ਜਿਹੜੀ ਉਹ ਵਿਕੀ ਆ, ਰਿਕਾਲ ਨਹੀਂ ਹੋਇਆ, ਖਰਚੇ ਬਚੇ ਆ, ਸਾਰੇ ਸਾਰਿਆਂ ਨੂੰ ਹੋਇਆ। ਕੰਜ਼ਿਊਮਰ ਜਿਹੜੇ ਅ, ਬਿਮਾਰ ਹੋਣੋਂ ਬਚੇ ਆ, ਹਨਾ, ਉਹ ਉਹ- ਉਹਨਾਂ ਦਾ ਜਿਹੜਾ ਕੌਨਫੀਡੈਂਸ ਲੈਵਲ ਗਿਰ ਜਾਂਦਾ ਫਿਰ ਫੂਡ ਦੇ ਵਿੱਚ। ਤੇ ਡਾਕਟਰ ਸਾਹਿਬ, ਵੈਸੇ ਅ, ਮੇਰੀ ਕਿਉਰਿਓਸਿਟੀ ਹੈ ਵੀ ਇਹ ਜਿਹੜਾ ਮੈਲਨਸ ਤੇ ਤੁਸੀਂ ਕੀਤਾ ਵੀ ਲਿਸਟੇਰੀਆ ਆਉਂਦਾ ਜਾਂ ਹੋਰ ਬਿਮਾਰੀਆਂ ਆਉਂਦੀਆਂ ਸੈਲਡ ਤੇ, ਵੈਸੇ ਕੁਐਸਚਨ ਹੈ, ਵੈਸੇ ਆਉਂਦੀਆਂ ਕਿੱਦਾਂ ਹੈ? ਇਹ ਤੇ ਤੁਸੀਂ ਕੀ ਨੋਟ ਕੀਤਾ?
ਨਹੀਂ, ਇਹ ਬਹੁਤ ਵਧੀਆ ਕੁਐਸਚਨ ਹੈ। ਜਿੰਨੀਆਂ ਵੀ ਮੋਸਟ ਆਫ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਜਾਂ ਬਗਸ ਆਉਂਦੇ ਨੇ, ਇਹ ਆਉਂਦੇ ਐਨੀਮਲਸ ਚੋਂ ਨੇ,
ਅੱਛਾ।
ਹਨਾ। ਸੋ ਚਾਹੇ ਉਹ ਕੈਟਲ ਹੈ, ਸ਼ੀਪ ਹੈ, ਪੋਲਟਰੀ ਹੈ, ਇਹਦਾ ਜਿਹੜਾ ਓਰੀਜਨ ਹੈ ਉਹ ਐਨੀਮਲਸ ਹੈ।
ਅੱਛਾ।
ਹੁਣ ਉਹ ਕਿਸ ਤਰ੍ਹਾਂ ਆਉਂਦੇ ਨੇ? ਜਦੋਂ ਤੁਸੀਂ ਖੇਤਾਂ 'ਚ ਗਰੋ ਕਰ ਰਹੇ ਹੋ ਤੇ ਇਰੀਗੇਸ਼ਨ ਵਾਲਾ ਪਾਣੀ ਆ ਰਿਹਾ, ਫਿਰ ਤੁਸੀਂ ਕ੍ਰੌਪਸ ਨੂੰ ਸਪਰੇਅ ਕਰ ਰਹੇ ਹੋ ਕਿਸੇ ਚੀਜ਼ ਨਾਲ, ਉਹਦੇ ਲਈ ਵੀ ਪਾਣੀ ਚਾਹੀਦਾ।
ਹੂੰ। ਹੂੰ।
ਫਿਰ ਜਦ ਤੁਸੀਂ ਉਹਦੇ ਵਿੱਚ ਰੂੜੀ ਪਾ ਰਹੇ ਹੋ, ਕੰਪੋਸਟ ਪਾ ਰਹੇ ਹੋ, ਤੇ ਉਹ ਜਿਹੜੇ ਮੇਨ ਜਿਹੜੇ ਤਰੀਕੇ ਹੈ ਕਿ ਉਹ ਜਿਹੜੇ ਪੈਥੋਜਨ ਜਿਹੜੇ ਆ ਉਹ ਪ੍ਰੋਡਕਸ਼ਨ ਸਿਸਟਮ 'ਚ ਆ ਜਾਂਦੇ, ਖੇਤਾਂ ਦੇ ਵਿੱਚ ਆ ਜਾਂਦੇ ਆ, ਤੇ ਉੱਥੋਂ ਫਿਰ ਉਹ ਜਿਹੜੇ ਫਰੂਟ ਤੇ ਵੈਜੀਟੇਬਲ ਗਰੋ ਹੁੰਦੇ ਆ ਉਹਦੇ ਉੱਤੇ ਐਂਟਰ ਕਰ ਜਾਂਦੇ ਆ, ਤੇ ਫਿਰ ਉਹ ਥਰੂ ਪ੍ਰੋਸੈਸਿੰਗ ਤੇ ਇਵੈਂਚੁਅਲੀ ਉਹ ਪੂਰੀ ਸਪਲਾਈ ਚੇਨ 'ਚ ਅੱਗੇ ਸਪਰੈਡ ਕਰ ਜਾਂਦੇ ਆ।
ਹੂੰ। ਅੱਛਾ। ਇਹਦੀ ਫਿਰ ਵੈਜੀਟੇਬਲ ਦੇ ਵਿੱਚ ਜਿੱਦਾਂ ਆਪਾਂ ਤਾਂ ਕਹਿੰਦੇ ਆ ਕਿ ਔਰਗੈਨਿਕ ਕਰਨਾ ਆ, ਢੇਰ ਪਾ ਦਿਓ, ਔਰਗੈਨਿਕ ਮੈਟਰ ਪਾ ਦਿਓ, ਹਨਾ। ਤੇ ਹੁਣ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਉਹ Food safety ਦੇ ਮੁਤਾਬਕ ਉਹ ਸਹੀ ਨਹੀਂ ਬਹਿੰਦੀ, ਤੇ ਇਹਦਾ ਫਿਰ ਬੈਲੈਂਸ ਕਿੱਦਾਂ ਕਰਨਾ ਕਿ ਸੋਇਲਲੈਸ ਮੀਡੀਆ ਯੂਜ਼ ਕੀਤਾ ਜਾਵੇ ਜਾਂ ਫਿਲਟਰੇਸ਼ਨ ਜ਼ਿਆਦਾ ਵਧਾਈ ਜਾਵੇ?
ਹਾਂਜੀ, ਇਹ ਬਹੁਤ ਅੱਛਾ ਕੁਐਸਚਨ ਹੈ, ਕਿਉਂਕਿ ਇਹ ਕਈ ਲੋਕਾਂ ਦੀ ਮਿਥ ਹੈ ਕਿ ਜਿਹੜਾ ਔਰਗੈਨਿਕ ਫੂਡ ਹੈ ਉਹ ਜ਼ਿਆਦਾ ਸੇਫ ਹੁੰਦਾ। ਕੁਛ ਹੱਦ ਤੱਕ ਉਹ ਗੱਲ ਸੱਚੀ ਹੈ, ਕਿਉਂਕਿ ਉੱਥੇ ਤੁਸੀਂ ਕੈਮੀਕਲ ਨਹੀਂ ਯੂਜ਼ ਕਰਦੇ ਹੋ, ਪਰ ਜਦੋਂ ਤੁਸੀਂ ਸੋਇਲ ਲਈ ਯੂਜ਼ ਕਰਦੇ ਹੋ, specially compost, compost generally safe ਹੁੰਦਾ।
ਹੂੰ।
ਕੰਪੋਸਟ ਦੇ ਵਿੱਚ ਬਗਸ ਜਿਹੜੇ ਆ ਉਹ ਮਰ ਜਾਂਦੇ ਆ ਜਦੋਂ ਤੁਸੀਂ ਉਹਨੂੰ ਹੀਟ ਦੇ ਨਾਲ ਉਹ ਟਰੀਟ ਹੁੰਦਾ।
ਅੱਛਾ ਜੀ। ਜੀ, ਜੀ।
ਅਗਰ ਉਹ ਤੁਸੀਂ ਕੰਪੋਸਟ ਪ੍ਰੋਪਰਲੀ ਨਹੀਂ ਕੀਤਾ ਤਾਂ ਚਾਂਸ ਹੁੰਦੇ ਆ ਕਿ ਉਹਦੇ ਵਿੱਚ ਬੈਕਟੀਰੀਆ ਹੋਣ।
ਅੱਛਾ।
ਸੋ ਅਗਰ ਘਰਾਂ ਦੇ ਵਿੱਚ ਤੁਸੀਂ ਯੂਜ਼ ਕਰਨਾ ਹੈ ਤੇ ਅਸੀਂ ਤਾਂ ਇਹ ਰეკਮੈਂਡ ਕਰਦੇ ਹਾਂ ਕਿ ਤੁਸੀਂ ਬਾਹਰੋਂ ਜਿਹੜੇ ਸਰਟੀਫਾਈਡ ਸੋਰਸ ਨੇ, ਜਿੱਦਾਂ ਤੁਸੀਂ ਕਿਸੇ ਵੀ ਸਟੋਰ 'ਤੇ ਜਾਂਦੇ ਹੋ ਤੇ ਆਸਟ੍ਰੇਲੀਅਨ ਸਟੈਂਡਰਡ ਹੈ ਕੰਪੋਸਟ ਲਈ, ਤੇ ਅਗਰ ਉਹ ਯੂਜ਼ ਕੀਤਾ ਜਾਵੇ ਤਾਂ ਉਹ ਉਹਦੇ ਵਿੱਚ ਆਲਰੇਡੀ ਟੈਸਟਡ ਹੁੰਦਾ ਮਟੀਰੀਅਲ ਉਹ, ਸੋ ਉਹ ਜ਼ਿਆਦਾ ਸੇਫ।
ਕਈ ਵਾਰੀ ਅਸੀਂ ਅਸੀਂ ਗਾਰਡਨ ਦਾ ਮਟੀਰੀਅਲ ਯੂਜ਼ ਕਰ ਲਈਦਾ, ਕੰਪੋਸਟ ਬਣਾ ਲਿਆ ਜੀ, ਜਿਹੜੇ ਛਿੱਲੜ ਆ ਉਹਦਾ ਕੰਪੋਸਟ ਬਣਾ ਲਿਆ, ਜਾਂ ਈਵਨ ਕਿ ਕਈ ਜਿੱਥੇ ਡੇਅਰੀ ਫਾਰਮਸ ਨਾਲ ਹੈ ਤਾਂ ਉਹ ਕੀ ਕਰਦੇ ਨੇ, ਉੱਥੋਂ ਗੋਹਾ ਚੱਕ ਲਿਆਉਂਦੇ ਨੇ ਵੀ, ਪਰ ਉਹ ਤੁਹਾਨੂੰ ਪਤਾ, ਤੁਹਾਨੂੰ ਵੀ ਪਤਾ, ਸਾਨੂੰ ਸਾਰਿਆਂ ਨੂੰ ਪਤਾ ਕਿ ਉਹਨੂੰ ਰੱਖਣਾ ਪੈਂਦਾ ਉਹਨੂੰ ਸਾਲ ਛੇ ਮਹੀਨੇ, ਉਹਨੂੰ ਹੀਟ ਉਹਦੀ ਕੱਢਣ ਵਾਸਤੇ, ਉਹਨੂੰ ਬੈਕਟੀਰੀਆ ਮਾਰਨ ਵਾਸਤੇ। ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਗਰ ਕੰਪੋਸਟ ਲੈਣਾ ਹੈ ਤਾਂ ਆਪਣਾ ਬਣਾ ਸਕਦੇ, ਪਰ ਗਿਵ it a time, ਹੈ ਨਾ?
ਹਾਂਜੀ, ਅਗਰ ਤੁਹਾਡਾ ਸਿਰਫ ਗ੍ਰੀਨ ਵੇਸਟ ਹੈ ਤੁਹਾਡੇ ਗਾਰਡਨ ਦਾ ਤੇ ਉਹ ਚੰਗੀ ਗੱਲ ਹੈ, ਪਰ ਅਗਰ ਤੁਸੀਂ ਕੋਈ ਉਹਦੇ ਵਿੱਚ ਐਨੀਮਲ ਮਟੀਰੀਅਲ ਲਿਆ ਕੇ ਪਾਉਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ।
ਜੀ ਜੀ ਜੀ। ਚਲੋ ਇਹ ਤੁਸੀਂ ਵੱਡੀ ਖੇਤੀ ਦੀ ਗੱਲ ਕਰਦੇ ਆ, you saved millions of dollars and lives, ਤੇ ਆਪਾਂ ਹੁਣ ਗਾਰਡਨ ਦੀ ਵੀ ਗੱਲ ਕੀਤੀ ਕਿ ਜਿੱਥੇ ਹਰ ਬੰਦਾ ਮੇਰੇ ਵਰਗਾ ਲੇਮੈਨ ਵੀ, ਮਤਲਬ ਆਪਾਂ ਕੀ ਪ੍ਰੀਕਾਸ਼ਨਸ ਲੈ ਸਕਦੇ ਹਾਂ। ਇੱਕ ਥੋੜ੍ਹੀ ਜਿਹੀ ਇਹ ਵੀ ਗੱਲ ਸਮਝਾਇਓ ਕਿ ਜਿਵੇਂ ਆਪਾਂ ਗਾਰਡਨ ਦੇ ਵਿੱਚ ਲੀਫੀ ਵੈਜੀਟੇਬਲਸ ਲਾ ਲਏ ਆ, ਕੋਈ ਸਬਜ਼ੀਆਂ ਲਾ ਲਈਆਂ, ਅਦਰ ਦੈਨ ਕਿ ਕੰਪੋਸਟ ਯੂਜ਼ ਕਰਦੇ, ਹੋਰ ਕਿਹੜੇ ਅਸੀਂ ਪ੍ਰੀਕਾਸ਼ਨਸ ਗਾਰਡਨ 'ਚ ਲੈ ਸਕਦੇ? Because ਸਾਡੇ ਜਿਹੜੇ ਲਿਸਨਰ ਆ, ਐਵਰੀਬਾਡੀ ਸੈਂਡਸ ਫੋਟੋਜ਼, ਵੀਡੀਓ ਸਾਨੂੰ ਭੇਜਦੇ ਗਾਰਡਨਸ ਦੀਆਂ, so it's right opportunity to ask you ਕਿ ਉਹ ਫੂਡ ਕਿੱਦਾਂ ਹੋਰ ਸੇਫ ਆਪਾਂ ਬਣਾ ਸਕਦੇ ਹਾਂ, ਕਿਹੜੇ ਕਿਹੜੇ ਪ੍ਰੀਕਾਸ਼ਨਸ ਲੈ
ਹਾਂਜੀ, ਜਨਰਲੀ ਤਾਂ ਜੇ ਤੁਹਾਡੀ ਗਾਰਡਨ ਦੀ ਸੋਇਲ ਅੱਛੀ ਹੈ ਤਾਂ ਤੁਹਾਨੂੰ ਐਨੀਮਲ ਬੇਸਡ ਜਿਹੜੇ ਪ੍ਰੋਡਕਟ ਆ ਉਹਨਾਂ ਨੂੰ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਿਹੜੇ ਸਪੈਸ਼ਲੀ ਅਗਰ ਤੁਸੀਂ ਲੀਫੀ ਵੈਜੀਟੇਬਲਸ ਗਰੋ ਕਰਦੇ ਹੋ, ਲੈਟਸ ਹੋ ਗਈ, ਸਪਿਨਚ ਹੋ ਗਈ, ਇਹਨਾਂ ਨੂੰ ਬਹੁਤ ਜ਼ਿਆਦਾ ਨਿਊਟਰੀਐਂਟਸ ਨਹੀਂ ਚਾਹੀਦੇ ਹੁੰਦੇ ਆ, ਜਿੰਨੇ ਕੁ ਚਾਹੀਦੇ ਹੁੰਦੇ ਆ ਉਨੇ ਕੁ ਸੋਇਲ 'ਚ ਹੁੰਦੇ ਆ।
ਜੀ ਜੀ ਜੀ
ਤੇ ਮੈਂ ਤਾਂ ਫਿਰ ਇਹੀ ਕਹਾਂਗਾ ਕਿ ਹਾਂ, ਅਗਰ ਤੁਸੀਂ ਯੂਜ਼ ਕਰਨਾ ਤਾਂ ਤੁਸੀਂ ਸਿਰਫ ਜਿਹੜੀ ਸਰਟੀਫਾਈਡ ਕੰਪੋਸਟ ਹੈ, ਜਿਹੜੀ ਤੁਸੀਂ ਸਟੋਰ 'ਚੋਂ ਕਿਤੋਂ ਲੈ ਕੇ ਆਉਂਦੇ ਹੋ, ਉਹੀ ਯੂਜ਼ ਕਰੋ।
ਜੀ
ਤੇ ਜੇ ਘਰ ਬਣਾਉਣੀ ਹੈ ਤਾਂ ਉਹ ਕੰਪੋਸਟ ਜਿਹੜੀ ਹੈ, ਮੇਕ ਸ਼ੋਰ ਕਿ ਉਹਦਾ ਪ੍ਰੋਸੈਸ ਜਿਹੜਾ ਹੈ ਉਹ ਕੰਪਲੀਟ ਹੋਵੇ, ਔਰ ਔਰ ਅਵੋਇਡ ਕਰੋ ਕਿ ਤੁਸੀਂ ਉਹਦੇ 'ਚ ਗੁਆਂਢੀਆਂ ਤੋਂ, ਡੇਅਰੀ ਫਾਰਮ ਤੋਂ ਜਾਂ ਕਿਤੇ ਚਿਕਨ ਸ਼ੈੱਡ 'ਚੋਂ ਤੁਸੀਂ ਉਹ ਨਾ ਲੈ ਕੇ ਆਓ। ਮੈਂ ਤਾਂ ਇਹੀ ਕਹਾਂਗਾ।
ਜੀ। ਡਾਕਟਰ ਸਾਹਿਬ, ਇੱਕ ਹੋਰ ਵੀ ਹੈ ਕਿ ਚਲੋ ਗਾਰਡਨ ਦੇ ਵਿੱਚ ਹੁਣ ਘਰ ਦੇ ਅੰਦਰ ਆ ਗਿਆ ਫੂਡ, ਅਸੀਂ ਲਿਆਂਦਾ ਵੈਜੀਟੇਬਲ ਜਾਂ ਕੋਈ ਵੀ ਫਰੂਟ ਹੈ, ਉੱਥੇ ਵੀ ਚਾਂਸਸ ਹੁੰਦੇ ਆ Food poisining ਉਹਨਾਂ ਦੇ ਵਿੱਚ ਬੈਕਟੀਰੀਆ ਵਗੈਰਾ ਗਰੋ ਕਰਨ ਦੇ?
ਹਾਂਜੀ, ਇਹ ਮੈਂ ਸੁਣਨ ਵਾਲਿਆਂ ਨਾਲ ਮੈਂ ਬਹੁਤ ਇੰਪੋਰਟੈਂਟ ਗੱਲ ਹੈ ਇਹ ਕਿ Australia ਦੇ ਵਿੱਚ ਲਗਭਗ ਪੰਤਾਲੀ ਲੱਖ ਲੋਕ ਹਰ ਸਾਲ ਫੂਡ ਪੋਇਜ਼ਨਿੰਗ ਦੇ ਕੇਸ ਹੁੰਦੇ ਨੇ, ਪੰਤਾਲੀ ਲੱਖ, ਜਿਹੜੇ ਕਿ ਢਾਈ ਪੌਣੇ ਤਿੰਨ ਕਰੋੜ ਦੀ ਆਬਾਦੀ ਵਿੱਚੋਂ ਹਰ ਪੰਜਵਾਂ ਬੰਦਾ ਫੂਡ ਪੋਇਜ਼ਨਿੰਗ ਹੋ ਰਹੀ ਹੈ, ਜਾਂ ਫਿਰ ਇੱਕ ਬੰਦੇ ਨੂੰ ਹਰ ਪੰਜ ਸਾਲ 'ਚ ਇੱਕ ਵਾਰ ਫੂਡ ਪੋਇਜ਼ਨਿੰਗ ਹੋ ਰਹੀ ਹੈ, ਔਰ ਇਹ ਕਾਫੀ ਜ਼ਿਆਦਾ ਹੈ ਡਿਵੈਲਪਡ ਕੰਟਰੀ ਦੇ ਹਿਸਾਬ ਨਾਲ।
ਪੰਤਾਲੀ ਲੱਖ। ਹੂੰ। ਜੀ।
ਔਰ ਰਿਸਰਚ ਇਹ ਦਿਖਾਉਂਦੀ ਹੈ ਕਿ ਫੂਡ ਸਪਲਾਈ ਜਨਰਲੀ ਸੇਫ ਹੈ। ਜਿਹੜਾ ਕੰਜ਼ਿਊਮਰ ਹੈ, ਉਹ ਘਰ ਦੇ ਵਿੱਚ ਕਈ ਪ੍ਰੈਕਟਿਸਿਸ ਇੱਦਾਂ ਦੀਆਂ ਕਰਦੇ ਆ ਜਿਹਦੇ ਨਾਲ ਉਹ ਫੂਡ ਨੂੰ ਕੰਟੈਮੀਨੇਟ ਜਾਂ ਕ੍ਰਾਸ ਕੰਟੈਮੀਨੇਟ ਕਰ ਲੈਂਦੇ ਨੇ ਆਪਣੀ ਕਿਚਨ 'ਚ।
ਅੱਛਾ।
ਸੋ ਚਾਰ ਚੀਜ਼ਾਂ ਨੇ ਜਿਹੜੀਆਂ ਮੈਂ ਸਾਰੇ ਸੁਣਨ ਵਾਲਿਆਂ ਨੂੰ ਕਹਾਂਗਾ। ਵੈਸੇ ਤਾਂ ਮੈਨੂੰ ਪਤਾ ਕਾਫੀ ਲੋਕੀ ਇੱਥੇ ਅਵੇਅਰ ਨੇ, ਬਟ ਫਿਰ ਵੀ ਜਿਹੜੀਆਂ ਚਾਰ ਚੀਜ਼ਾਂ ਹੈ, ਉਹਨਾਂ ਨੂੰ ਕਿਚਨ ਦੇ ਵਿੱਚ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਜੀ।
ਇਹਨਾਂ ਨੂੰ ਕਹਿੰਦੇ ਆ ਕਲੀਨ, ਸੈਪਰੇਟ, ਕੁੱਕ ਤੇ ਚਿਲ।
ਅੱਛਾ।
ਸੋ ਕਲੀਨ ਦੇ ਵਿੱਚ ਕੀ ਹੈ ਕਿ ਹਾਂ, ਸਾਨੂੰ ਸਾਰਿਆਂ ਨੂੰ ਪਤਾ ਹੱਥ ਧੋਣੇ ਚਾਹੀਦੇ ਤੇ ਜਿੰਨੀਆਂ ਵੀ ਫਰੂਟ ਔਰ ਵੈਜੀਟੇਬਲ ਤੁਸੀਂ ਬਾਹਰੋਂ ਲੈ ਕੇ ਆਉਂਦੇ ਹੋ, ਉਹਨਾਂ ਨੂੰ ਜ਼ਰੂਰ ਵਾਸ਼ ਕਰੋ, ਚਾਹੇ ਉਹਦੇ 'ਤੇ ਲਿਖਿਆ ਹੋਵੇ ਕਿ ਪ੍ਰੀ ਵਾਸ਼ਡ, ਉਹਨਾਂ ਨੂੰ ਜ਼ਰੂਰ ਵਾਸ਼ ਕਰੋ ਖਾਣ ਤੋਂ ਪਹਿਲਾਂ, ਉਹ ਬੇਸਿਕ ਚੀਜ਼ ਹੈ। ਤੇ ਦੂਜੀ ਚੀਜ਼ ਜਿਹੜੀ ਸੈਪਰੇਟ ਵਾਲੀ ਹੈ, ਉਹ ਬਹੁਤ ਇੰਪੋਰਟੈਂਟ ਹੈ। Australia ਦੇ ਵਿੱਚ ਅਗਰ ਤੁਸੀਂ ਸੁਣਿਆ ਹੋਵੇ, ਇੱਕ ਕੈਂਪਲੋਬੈਕਟਰ ਬੈਕਟੀਰੀਆ, ਉਹ ਜਨਰਲੀ ਚਿਕਨ ਤੋਂ ਆਉਂਦਾ, ਤੇ Australia ਦੇ ਵਿੱਚ ਜਿਹੜੇ ਕੈਂਪਲੋਬੈਕਟਰ ਕੈਂਪਲੋਬੈਕਟਰ ਦੇ ਇਨਫੈਕਸ਼ਨ ਹੈ, ਉਹ ਬਹੁਤ ਹਾਈ ਹੈ।
ਅੱਛਾ। ਅੱਛਾ ਜੀ।
ਤੇ ਇਹ ਵੀ ਪਤਾ ਲੱਗਿਆ ਕਿ ਬਹੁਤ ਸਾਰੇ ਲੋਕੀ ਘਰਾਂ ਦੇ ਵਿੱਚ ਚਿਕਨ ਲਿਆ ਕੇ ਜਾਂ ਉਹਨੂੰ ਕੱਟ ਕੇ ਉਹਨੂੰ ਧੋਂਦੇ ਨੇ,
ਹਾਂਜੀ।
ਤੇ ਚਿਕਨ ਨੂੰ ਕੁੱਕ ਕਰਨ ਤੋਂ ਪਹਿਲਾਂ ਬਿਲਕੁਲ ਵੀ ਨਹੀਂ ਧੋਣਾ ਚਾਹੀਦਾ,
ਅੱਛਾ।
ਕਿਉਂਕਿ ਜਦੋਂ ਚਿਕਨ ਨੂੰ ਲੋਕੀ ਧੋਂਦੇ ਨੇ ਤੇ ਉਹ ਜਿਹੜਾ ਕੈਂਪਲੋਬੈਕਟਰ ਹੈ, ਜਿਹੜਾ ਕਿ ਚਾਂਸ ਹੁੰਦੇ ਕਿ ਉਹਦੇ 'ਤੇ ਹੈਗਾ, ਉਹ ਸਾਰੀ ਕਿਚਨ ਦੇ ਵਿੱਚ ਸਪਰੈਡ ਕਰ ਜਾਂਦਾ, ਜਿਹੜਾ ਕਿ ਤੁਹਾਨੂੰ ਨਜ਼ਰ ਵੀ ਨਹੀਂ ਆਉਂਦਾ, ਕਿਉਂਕਿ ਜਿਹੜੇ ਪਾਣੀ ਦੇ ਛਿੱਟੇ ਨੇ, ਐਰੋਸੋਲ ਨੇ, ਉਹ ਬੜੀ ਦੂਰ ਦੂਰ ਤੱਕ ਜਾਂਦੇ ਨੇ ਕਿਚਨ 'ਚ।
ਹੂੰ। ਜੀ।
ਤੇ ਉਹ ਇੱਕ ਬਹੁਤ ਮੇਨ ਰੀਜ਼ਨ ਹੈ Australia 'ਚ ਕਿ ਖਾਸ ਕਰ ਜਿਹੜੇ ਲੋਕੀ ਚਿਕਨ ਨੂੰ ਧੋਂਦੇ ਨੇ, ਉਹਨਾਂ ਦੀਆਂ ਕਿਚਨ ਜਿਹੜੀਆਂ ਹੈਗੀਆਂ ਉਹ ਕੰਟੈਮੀਨੇਟ ਹੋ ਜਾਂਦੀਆਂ।
ਸੋ ਡਾਕਟਰ ਸਾਹਿਬ, ਅ, ਅ, ਜੇ ਆਪਾਂ ਚਿਕਨ ਨੂੰ ਨਹੀਂ ਧੋਂਦੇ ਤਾਂ ਉਹਦਾ ਪਤੀਲੇ 'ਚ ਪਾ ਕੇ ਉਬਲ ਹੀ ਜਾਣਾ ਜਾਂ ਫਰਾਈ ਹੋ ਜਾਣਾ, ਸੋ ਉਹ ਬੈਕਟੀਰੀਆ ਨਸ਼ਟ ਹੋ ਜਾਏਗਾ, ਹੈ ਨਾ?
ਹਾਂਜੀ, ਕਿਉਂਕਿ ਉਹ ਕੁਕਿੰਗ ਜਿਹੜੀ ਹੈ ਉਹਨੂੰ ਮਾਰ ਦੇਗੀ ਬੈਕਟੀਰੀਆ ਨੂੰ, ਤੁਹਾਨੂੰ ਧੋਣ ਦੀ ਲੋੜ ਨਹੀਂ ਹੈਗੀ। ਅਗਰ ਤੁਹਾਨੂੰ ਕੁਛ ਲੱਗਦਾ ਕਿ ਇਹਦੇ 'ਚ ਰਿਮੂਵ ਕਰਨਾ, ਤੁਸੀਂ ਉਹਨੂੰ ਕੱਟ ਕੇ ਬਾਹਰ ਕੱਢ ਦਿਓ ਉਹਨਾਂ ਪੋਰਸ਼ਨ, ਲੇਕਿਨ ਉਹਨੂੰ ਧੋਵੋ ਨਾ।
ਜੀ। ਹੂੰ।
ਚਿਕਨ ਹੋਵੇ ਚਾਹੇ ਲੈਮ ਹੋਵੇ, ਕੋਈ ਵੀ ਮੀਟ ਜਿਹੜਾ ਪ੍ਰੋਡਕਟ ਤੁਸੀਂ ਲੈ ਕੇ ਆਉਂਦੇ ਹੋ। ਸੋ ਔਰ ਇਹਨਾਂ ਦੋ ਚੀਜ਼ਾਂ ਨੂੰ, ਖਾਸ ਕਰ ਜਿਹੜਾ ਮੀਟ ਹੈ ਔਰ ਫਰੂਟ ਵੈਜੀਟੇਬਲ, ਇਹਨਾਂ ਨੂੰ ਸੈਪਰੇਟ ਰੱਖਣਾ।
ਹੂੰ।
ਫਰਿੱਜ ਦੇ ਵਿੱਚ ਵੀ ਹੈ ਨਾ, ਕੋਸ਼ਿਸ਼ ਕਰੋ ਕਿ ਜਿਹੜਾ ਮੀਟ ਹੈ ਉਹ ਉੱਤੇ ਵਾਲੀ ਸ਼ੈਲਫ 'ਤੇ ਨਾ ਹੋਵੇ, ਕਿਤੇ ਡਰਿਪ ਹੋ ਕੇ ਥੱਲੇ ਤੁਹਾਡੇ ਫ ਹੋਰ ਦੂਜੇ ਫੂਡ 'ਤੇ ਆ ਜਾਏ।
ਜੀ।
ਸੋ ਸੈਪਰੇਟ ਰੱਖਣਾ, separate you know chopping board ਰੱਖਣੇ ਕਿਚਨ 'ਚ, ਹੈ ਨਾ, ਕਲਰ ਕੋਡਡ ਚੋਪਿੰਗ ਬੋਰਡ ਆਉਂਦੇ ਨੇ ਅੱਜ ਕੱਲ੍ਹ, ਤੇ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਤੁਸੀਂ ਕੁਕਿੰਗ ਕਰਦੇ ਹੋ ਤਾਂ ਤੁਸੀਂ ਟੱਚ ਕਰਦੇ ਹੋ ਬਹੁਤ ਸਾਰੀਆਂ ਚੀਜ਼ਾਂ ਨੂੰ।
ਜੀ। ਹੂੰ।
ਤੁਸੀਂ ਮੀਟ ਨੂੰ ਕੁੱਕ ਕਰਕੇ ਰੱਖ ਚੈੱਕ ਸੌਰੀ ਕੱਟ ਕਰਕੇ ਰੱਖ ਲਿਆ ਤੇ ਦੂਜੇ ਪਾਸੇ ਤੁਸੀਂ ਹੋਰ ਮਟੀਰੀਅਲ ਨੂੰ ਹੈਂਡਲ ਕਰ ਰਹੇ ਹੋ, ਡਰਾਅਰਸ ਖੋਲ੍ਹ ਰਹੇ ਹੋ। ਸੋ ਇਹ ਸੈਪਰੇਟ ਰੱਖਣਾ ਇਸ ਚੀਜ਼ ਨੂੰ ਬਹੁਤ ਜ਼ਰੂਰੀ ਹੈ ਔਰ I think ਇਹ ਇਹ ਇੱਥੇ ਰਿਸਰਚ ਨਾਲ ਇਹ ਪਤਾ ਲੱਗਿਆ ਕਿ ਇਹ Australia 'ਚ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਕ੍ਰਾਸ ਕੰਟੈਮੀਨੇਸ਼ਨ ਕਰ ਲੈਂਦੇ ਆ ਕੰਜ਼ਿਊਮਰ।
ਹੂੰ। ਠੀਕ।
ਸੋ ਯਾ ਸੋ ਤੀਜੀ ਚੀਜ਼ ਸੀਗੀ ਕੁੱਕ, ਕਿ ਜਦੋਂ ਕੁੱਕ ਕਰਨਾ ਤੇ ਉਹਨੂੰ ਪ੍ਰੋਪਰਲੀ ਕਰੋ, ਔਰ ਜਦੋਂ ਕੁੱਕ ਕਰਦੇ ਹੋ ਤਾਂ ਪਲੀਜ਼ ਉਹਨੂੰ ਵਿੱਚ ਟੇਸਟ ਨਾ ਕਰੋ ਕਿ ਕੁੱਕ ਹੋ ਗਿਆ ਜਾਂ ਨਹੀਂ ਹੋਇਆ, ਹੈ ਨਾ।
ਹਾਂਜੀ। <chuckles> ਜੀ।
ਤੇ ਠੀਕ ਹੈ, ਘਰਾਂ ਦੇ ਵਿੱਚ ਅੱਜ ਕੱਲ੍ਹ ਲੋਕੀ ਥਰਮੋਮੀਟਰ ਵੀ ਰੱਖਦੇ ਨੇ ਨਾ ਟੈਂਪਰੇਚਰ ਚੈੱਕ ਕਰਨ ਲਈ, ਬਟ ਯਾ ਕੁੱਕ ਕਰੋ ਪ੍ਰੋਪਰਲੀ ਤੇ ਚਿੱਲ ਕਰੋ, ਜਿਹੜੀ ਚੀਜ਼ ਚਿੱਲ ਰੱਖਣ ਵਾਲੀ ਹੈ ਉਹਨੂੰ ਚਿੱਲ ਰੱਖੋ, ਹੈ ਨਾ, ਠੰਡੀ ਚੀਜ਼ ਨੂੰ ਠੰਡੀ ਰੱਖੋ ਤੇ ਗਰਮ ਨੂੰ ਗਰਮ।
ਉਹ ਤਾਂ ਹਾਂ। ਜੀ। ਇਹ ਤਾਂ ਡਾਕਟਰ ਸਾਹਿਬ, ਵੈਸੇ ਇਹ ਤਾਂ ਅ, ਸਾਡੇ ਸੱਭਿਆਚਾਰ 'ਚ ਜੂਠੀ ਨਹੀਂ ਕਰਨੀ ਚੀਜ਼, ਹੈ ਨਾ, ਤੇ ਉਹਦਾ ਵੀ ਇੱਕ ਕਾਰਨ ਸੀ, ਜਾਂ ਕਹਿ ਲਓ ਕਿ ਸਾਫਾ ਬੰਨ੍ਹ ਕੇ ਜਾਂ ਸ- ਮੂੰਹ ਕਰਕੇ ਕੁਕਿੰਗ ਕਰਨੀ ਆ, ਉੱਪਰ ਚੁੰਨੀ ਲੈ ਕੇ ਕਰਨੀ ਆ ਕਿ ਤਾਂ ਕਿ ਕੰਟੈਮੀਨੇਸ਼ਨ ਨਾ ਹੋਵੇ, ਹੈ ਨਾ। ਤੇ ਅੱਜ ਕੱਲ੍ਹ ਮਾਡਰਨਾਈਜੇਸ਼ਨ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਵਿਸਾਰ ਕੇ, ਅ, ਖੈਰ ਕੰਟੈਮੀਨੇਸ਼ਨ ਜਿਸ ਤਰ੍ਹਾਂ ਅਸੀਂ ਟੇਸਟ ਕਰਦੇ ਹਾਂ ਨਾਲ ਦੀ ਨਾਲ, ਹੈ ਨਾ, ਉਹ ਵੀ ਉਹ ਵੀ ਇੱਕ ਤਰ੍ਹਾਂ ਨਾਲ ਹੋ ਸਕਦੀ ਹੈ। ਤੇ ਚੌਥੀ ਚੀਜ਼ ਕਿਹੜੀ ਤੁਸੀਂ ਰੈਕਮੈਂਡ ਕਰ ਰਹੇ ਹੋ?
ਚੌਥੀ ਚੌਥੀ ਚੀਜ਼ ਸੀਗੀ ਜੀ ਕਿ ਜਿਹੜਾ ਚਿੱਲ ਹੈ ਨਾ, ਕਿ ਰੈਫਰੀਜਰੇਟ ਰੱਖੋ ਚੀਜ਼ਾਂ ਨੂੰ। ਤੁਸੀਂ ਕਈ ਵਾਰ ਚੀਜ਼ਾਂ ਲੈ ਕੇ ਆਉਂਦੇ ਹੋ, ਮੰਨ ਲਓ ਐਗਸ ਲੈ ਕੇ ਆਏ ਹੋ, ਤੁਸੀਂ ਉਹਨਾਂ ਨੂੰ ਬਾਹਰ ਨਾ ਰੱਖੋ, ਹੈ ਨਾ, ਜਾਂ ਫਿਰ ਜੇ ਤੁਸੀਂ ਹੁਣ ਜੇ ਕੋਈ ਚੀਜ਼ ਫਰੀਜ਼ ਕੀਤੀ ਹੋਈ ਹੈ ਤਾਂ ਉਹਨੂੰ ਜਿਹੜਾ ਥੋ ਕਰਨਾ ਤੇ ਉਹਨੂੰ ਬਾਹਰ ਨਾ ਕਰੋ, ਫਰੀਜ਼ਰ ਚੋਂ ਕੱਢ ਕੇ ਉਹਨੂੰ ਫਰਿੱਜ 'ਚ ਰੱਖੋ, ਨਾ ਕਿ ਉਹਨੂੰ ਬਾਹਰ ਤੁਸੀਂ ਕਈ ਘੰਟੇ ਰੱਖ ਦਿੰਦੇ ਹੋ ਤਾਂ ਕਿ ਉਹ ਜਲਦੀ ਡੀਫਰੀਜ਼ ਹੋ ਜਾਏ।
ਅੱਛਾ। ਅੱਛਾ। ਹੂੰ।
ਸੋ ਫਰਿੱਜ ਜਿਹੜੇ ਹੈਗੇ ਆ, ਇਹ ਵੀ ਇਹ ਵੀ ਇੱਕ ਰਿਸਰਚ ਹੈ ਕਿ ਬਹੁਤ ਸਾਰੇ ਜਿਹੜੇ ਪੈਥੋਜਨ ਹੈ, ਇੱਕ ਲਿਸਟੀਰੀਆ ਇੱਕ ਪੈਥੋਜਨ ਹੈ, ਉਹ ਫੂਡ ਪੋਇਜ਼ਨਿੰਗ ਕਰਦਾ ਤੇ ਉਹ ਫਰਿੱਜ ਦੇ ਵਿੱਚ ਵੀ ਉਹ ਗਰੋ ਕਰਦਾ ਰਹਿੰਦਾ ਪੰਜ ਡਿਗਰੀ ਤੋਂ ਥੱਲੇ ਵੀ। ਸੋ ਔਰ ਲਿਸਟੀਰੀਆ ਜਨਰਲੀ ਜਿਹੜੇ ਮਿਲਕ ਪ੍ਰੋਡਕਟਸ ਹੈ ਜਾਂ ਮੀਟ ਜਾਂ ਹੋਰ ਉਹਨਾਂ ਚੋਂ ਆਉਂਦਾ, ਤੇ ਫਰਿੱਜ ਵੀ ਜਿਹੜੇ ਹੈਗੇ ਹੈ ਉਹਨਾਂ ਨੂੰ ਸਾਫ਼ ਰੱਖਣਾ, ਸੈਨੀਟਾਈਜ਼ ਕਰਨਾ ਟਾਈਮ ਟੂ ਟਾਈਮ ਬਹੁਤ ਜ਼ਰੂਰੀ ਹੈ।
ਅੱਛਾ। ਠੀਕ।
ਸੋ ਇੱਕ ਚੀਜ਼ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ ਸੀ, ਸਪੈਸ਼ਲੀ ਵਿਦ ਲਿਸਟੀਰੀਆ। ਲਿਸਟੀਰੀਆ ਜਿਹੜਾ ਨਾਰਮਲ ਹੈਲਦੀ ਲੋਕੀ ਹੈਗੇ ਉਹਨਾਂ ਨੂੰ ਇਹ ਕੁਛ ਨਹੀਂ ਕਹਿੰਦਾ, ਹੈ ਨਾ, ਅਗਰ ਡਾਈਟ ਦੇ ਵਿੱਚ ਆ ਵੀ ਜਾਵੇ।
ਅੱਛਾ।
ਲੇਕਿਨ ਜਿਹੜਾ ਇੱਕ ਅਸੀਂ ਉਹਨਾਂ ਨੂੰ ਯੋਪੀ ਗਰੁੱਪ ਕਹਿੰਦੇ ਆ, ਯੰਗ, ਓਲਡ, ਪ੍ਰੈਗਨੈਂਟ ਤੇ ਇਮਿਊਨੋ ਕੰਪਰੋਮਾਈਜ਼ਡ, ਇਹ ਜਿਹੜਾ ਗਰੁੱਪ ਹੈ ਅਗਰ ਇਹਨਾਂ ਨੂੰ ਲਿਸਟੀਰੀਆ ਇਹਨਾਂ ਦੀ ਡਾਈਟ 'ਚ ਆ ਜੇ ਤੇ ਚਾਂਸਸ ਹੁੰਦੇ ਆ ਕਿ ਵਨ ਇਨ ਥ੍ਰੀ ਚਾਂਸ ਹੈ ਨਾ ਕਿ ਬੰਦੇ ਦੀ ਡੈਥ ਹੋ ਜਾਏਗੀ।
ਹਾਂਜੀ।
ਸੋ ਇਹ ਜਿਹੜਾ ਲਿਸਟੀਰੀਆ ਹੈ, ਇਹਦੇ ਕਰਕੇ ਬਹੁਤ ਕੇਅਰਫੁਲ ਰਹਿਣਾ ਚਾਹੀਦਾ, ਸਪੈਸ਼ਲੀ ਜਿਹੜੀਆਂ ਪ੍ਰੈਗਨੈਂਟ ਮਦਰਸ ਨੇ ਅਰਲੀ ਪ੍ਰੈਗਨੈਂਸੀ 'ਚ, ਤੇ ਜਾਂ ਫਿਰ ਜਿਹੜੇ ਇਮਿਊਨੋ ਕੰਪਰੋਮਾਈਜ਼ ਹੈ, ਕਿਸੇ ਦੀ ਕੀਮੋਥੈਰੇਪੀ ਹੋ ਰਹੀ ਹੈ, ਹੈ ਨਾ, ਤੇ ਜਾਂ ਜਿੱਦਾਂ ਇਮਿਊਨ ਸਿਸਟਮ ਹੈ ਬੱਚਿਆਂ ਦਾ ਵੀ ਡਿਵੈਲਪ ਨਹੀਂ ਹੋਇਆ ਹੁੰਦਾ ਔਰ ਬਜ਼ੁਰਗਾਂ ਦਾ ਮਤਲਬ ਡਿਵੈਲਪ ਹੋ ਕੇ ਬਹੁਤ ਜ਼ਿਆਦਾ ਵੀਕ ਹੋ ਚੁੱਕਿਆ ਹੁੰਦਾ।
ਹੂੰ।
ਸੋ ਲਿਸਟੀਰੀਆ ਤੋਂ ਬਚਣ ਲਈ ਮਤਲਬ ਜਿਹੜੀ ਮੇਨ ਪ੍ਰੀਕਾਸ਼ਨ ਹੈਗੀ, ਉਹ ਅਸੀਂ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਸੌਫਟ ਚੀਜ਼ਸ ਨਾ ਖਾਓ ਤੇ ਜਿਹੜੇ ਡੇਅਰੀ ਪ੍ਰੋਡਕਟ ਨੇ ਉਹ ਮੇਕ ਸ਼ੋਰ ਕਿ ਇਹ ਪਾਸਚਰਾਈਜ਼।
ਜੀ।
ਸਾਡੇ ਕਮਿਊਨਿਟੀ ਦੇ ਅੱਜ ਕੱਲ੍ਹ ਕਈ ਮੈਨੂੰ ਪਤਾ ਲੱਗਿਆ ਕੁਛ ਇਲਾਕਿਆਂ 'ਚ ਬੜਾ ਟ੍ਰੈਂਡ ਹੈ ਕਿ ਉਹ ਰਾਅ ਮਿਲਕ ਲੱਭਦੇ।
ਹਾਂ, ਇਹ ਇਹ ਵੀ ਇਹ ਵੀ ਅ, ਕਾਫੀ ਟ੍ਰੈਂਡ ਹੈ ਕਿ ਡੇਅਰੀ ਤੋਂ ਸਿੱਧਾ ਹੀ ਲੈ ਆਓ ਤੇ ਪੀ ਲਓ, ਤੇ ਫਿਰ ਉਹ ਪੰਜਾਬੀਆਂ ਨੂੰ ਤਾਂ ਥੋੜ੍ਹਾ ਬਹੁਤਾ ਪਚ ਜਾਂਦਾ, ਪਰ ਉਹ ਵੀ ਸੁਣਿਆ ਵੀ ਸਾਡਾ ਜੀਨ ਜਿਹੜਾ ਆ ਉਹ ਸੱਤਰ ਕੁ ਪਰਸੈਂਟ ਹੀ ਆ ਜਿਹੜੇ ਲੋਕ ਪਚਾ ਸਕਦੇ ਨੇ, ਬਾਕੀ ਨਹੀਂ ਪਚਾ ਸਕਦੇ ਉਹਨੂੰ।
ਹਾਂਜੀ, ਸੋ ਇਹ ਮੇਰੀ ਇਹ ਰਿਕੁਐਸਟ ਹੈ ਕਿ ਜਿਹੜਾ ਰਾਅ ਮਿਲਕ ਹੈ Australia ਦੇ ਵਿੱਚ ਉਹ ਇਲੀਗਲ ਹੈ ਉਹਨੂੰ ਸੇਲ ਕਰਨਾ ਕੰਜ਼ੰਪਸ਼ਨ ਲਈ। ਰਾਅ ਮਿਲਕ ਸਿਰਫ ਇੱਥੇ ਬਾਥ ਮਿਲਕ ਦੇ ਤੌਰ ਤੇ ਉਹਨੂੰ ਸੈਲ ਕੀਤਾ ਜਾਂਦਾ।
ਹੂੰ।
ਸੋ ਤੋ ਇਸ ਕਰਕੇ ਜਿਹੜਾ ਲਿਸਟੀਰੀਆ ਹੈਗਾ ਆਪਣੀ ਕਮਿਊਨਿਟੀ ਨੂੰ ਉਹਦੇ ਵਿੱਚ they have to be careful ਕਿ ਥੋੜ੍ਹਾ ਮਿਲਕ ਤੇ ਡੇਅਰੀ ਪ੍ਰੋਡਕਟਸ ਨੂੰ ਥੋੜ੍ਹਾ ਕੇਅਰਫੁਲੀ ਹੈਂਡਲ ਕਰਨ।
ਜੀ ਡਾਕਟਰ ਸਾਹਿਬ, ਬਹੁਤ ਸਾਰੇ ਮੈਸੇਜਸ ਆ ਰਹੇ ਨੇ, ਇੰਨਾ ਹੁਣ ਸਮਾਂ ਨਹੀਂ ਹੈਗਾ ਕਿ ਸਾਰੇ ਅਸੀਂ ਮੈਸੇਜ ਪੜ੍ਹੀਏ। ਕੁਐਸਚਨ ਆਉਣਗੇ, ਤੁਹਾਨੂੰ ਇੱਕ ਵਾਰੀ ਫੇਰ ਲਿਆਉਣਾ ਪਏਗਾ ਆਉਣ ਵਾਲੇ ਹਫ਼ਤਿਆਂ ਦੇ ਵਿੱਚ, ਕਿਉਂਕਿ ਪੀਪਲ are loving it. ਅਸੀਂ ਨਾ ਇੰਟਰਵਿਊ ਰਿਵਰਸ ਆਰਡਰ ਦੇ ਵਿੱਚ ਕਰ ਰਹੇ ਹਾਂ। ਹੁਣ ਜਾਂਦੇ ਜਾਂਦੇ ਸਾਨੂੰ ਇਹ ਦੱਸੋ ਕਿ ਤੁਸੀਂ Punjab ਤੋਂ ਕਿੱਥੋਂ ਔਰ ਇੱਥੇ ਕਦੋਂ ਆਏ ਹੋ?
ਹਾਂਜੀ, ਮੈਂ ਹਿਮਾਚਲ ਤੋਂ ਹਾਂ ਜੀ, ਬਟ ਜ਼ਿਲ੍ਹਾ ਊਨਾ, ਜਿਹੜਾ ਕਿ ਉੱਨੀ ਸੌ ਇਕਹੱਤਰ ਤੋਂ ਪਹਿਲਾਂ Punjab ਹੀ ਹੁੰਦਾ ਸੀ।
Punjab ਹੀ ਸੀ, ਹਾਂਜੀ।
ਹਾਂਜੀ, ਸੋ ਮੈਂ Punjabi ਬੋਲ ਲੈਂਦਾ। I think ਤੁਹਾਡੇ ਸਰੋਤਿਆਂ ਨੂੰ ਕੋਈ ਬਹੁਤੀ ਦਿੱਕਤ ਨਹੀਂ ਹੋਈ ਹੋਣੀ Punjabi ਸਮਝਣ 'ਚ।
ਨਹੀਂ ਨਹੀਂ ਨਹੀਂ, ਨਾਰਮਲ ਨਾਰਮਲ ਹੀ ਬੋਲ ਰਹੇ ਹੋ ਤੁਸੀਂ।
ਤੇ
ਤੇ ਤੁਸੀਂ ਅ, ਇੰਡੀਆ 'ਚ ਆਪਣੀ ਐਜੂਕੇਸ਼ਨ ਲਈ ਅ, ਖੇਤੀਬਾੜੀ ਨਾਲ ਸੰਬੰਧਿਤ ਜਾਂ ਇੱਥੇ ਹੀ ਆਏ ਪੜ੍ਹ ਪੜ੍ਹੇ ਹੋ?
ਮੈਂ ਇੰਡੀਆ ਤੋਂ ਬੈਚਲਰ ਆਫ ਸਾਇੰਸ ਹੋਰਟੀਕਲਚਰ ਦੇ ਵਿੱਚ ਕੀਤੀ, University of Horticulture and Forestry Solan 'ਚ ਹੈਗੀ, ਸ਼ਿਮਲੇ ਦੇ ਲਾਗੇ।
ਓ ਜੀ।
ਤੇ ਫਿਰ ਮੈਂ ਮਾਸਟਰਸ ਕੀਤੀ ਬੈਂਗਲੌਰ ਤੋਂ, ਯੂਨੀਵਰਸਿਟੀ ਆਫ ਐਗਰੀਕਲਚਰ ਸਾਇੰਸਸ, ਤੇ ਫਿਰ ਮੈਂ ਦਿੱਲੀ ਸੀਗਾ, ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ, ਤੇ ਪੀ ਐਚ ਡੀ ਮੈਂ ਵੈਸਟਰਨ Australia ਤੋਂ ਕੀਤੀ ਹੈ।
ਜੀ।
ਸੋ ਬਾਰਾਂ ਸਾਲ ਮੈਂ ਯੂਨੀਵਰਸਿਟੀਜ਼ ਦੇ ਵਿੱਚ ਲਾਏ।
ਉਹੀ ਹੈ, ਤਪ ਕਰਨ ਵਾਲੀ ਗੱਲ ਹੈ, ਜਿੱਦਾਂ ਬਨਵਾਸ ਚੌਦਾਂ ਸਾਲ ਦਾ ਹੁੰਦਾ, ਬਸ ਉਹ ਇੱਕ ਤਰ੍ਹਾਂ ਨਾਲ ਤਪ ਹੀ ਹੁੰਦਾ ਆ, ਤੇ ਉਹ ਤੁਸੀਂ ਕਰ ਰਹੇ ਹੋ ਤੇ ਐਕਚੁਅਲੀ ਉਹਦੇ ਰਿਜ਼ਲਟ ਵੀ ਆ ਰਹੇ ਨੇ ਨਾ। You have been recognized, ਜਿਹੜਾ ਤੁਹਾਡਾ ਕੰਮ ਹੈ ਉਹ ਲੈਂਡਮਾਰਕ ਹੈ, it saves lot of life ਤੇ ਕੰਫਰਟ ਦੇ ਰਿਹਾ ਸੁਸਾਇਟੀ ਨੂੰ, ਐਂਡ that's education the result ਨਿਕਲ ਰਿਹਾ, ਬਾਹਰ ਆ ਰਿਹਾ। ਸੋ ਡਾਕਟਰ ਸਾਹਿਬ, ਇੱਕ ਵਾਰੀ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਤੇ ਤੁਸੀਂ ਪ੍ਰੋਮਿਸ ਕਰੋ ਕਿ ਅਸੀਂ ਤਾਂ ਤੁਹਾਨੂੰ ਬੁਲਾਈਏ ਤਾਂ ਜ਼ਰੂਰ ਛੋਟੇ ਛੋਟੀ ਗੱਲਾਂ ਬਾਤਾਂ, ਟਿਪਸ ਸਾਡੇ ਨਾਲ ਜ਼ਰੂਰ ਸ਼ੇਅਰ ਕਰੋਗੇ।
ਹਾਂਜੀ, ਤੁਹਾਡਾ ਬਹੁਤ ਸ਼ੁਕਰੀਆ, ਮੈਨੂੰ ਤੁਸੀਂ ਲੈ ਕੇ ਆਏ ਸਟੂਡੀਓ ਦੇ ਵਿੱਚ ਤੇ ਬੜੀ ਮਿਹਰਬਾਨੀ। ਔਰ ਮੈਂ ਡੈਫੀਨਿਟਲੀ ਤੁਹਾਡੇ ਨਾਲ ਪ੍ਰੋਮਿਸ ਕਰਦਾ ਦੁਬਾਰਾ ਆਵਾਂਗਾ ਔਰ ਅਸੀਂ ਕੁਝ ਫੇਰ ਗੱਲਾਂ ਸਾਂਝੀਆਂ ਕਰਾਂਗੇ। ਔਰ ਸਪੈਸ਼ਲੀ ਜੇ ਕੋਈ ਬੈਰੀ ਗਰੋਅਰਸ ਸੁਣ ਰਹੇ ਨੇ ਤੇ ਮੈਂ ਇੱਕ ਸਪੈਸ਼ਲ ਸੈਸ਼ਨ ਜਿਹੜਾ ਹੈਗਾ ਉਹ ਬੈਰੀ ਗਰੋਅਰਸ ਲਈ ਕਰਨਾ ਚਾਹੁੰਦਾ ਕਿ ਨਵੇਂ ਰੂਲ ਆ ਰਹੇ ਨੇ ਕੁਝ food safety ਦੇ ਤੇ ਯਾ।
ਡੈਫੀਨਿਟਲੀ ਸਾਡਾ ਆਪਣਾ ਕੋਆਪਰੇਟਿਵ ਹੈ, ਡੇਢ ਸੌ ਗਰੋਅਰ ਹੈ। We will definitely, I'll talk to president ਤੇ ਅਸੀਂ ਛੇਤੀ ਆਰਗੇਨਾਈਜ਼ ਕਰਦੇ ਹਾਂ। So I'll talk to you in next week ਤੇ ਆਪਾਂ ਇਹਨੂੰ ਫਾਰਵਰਡ ਕਰਦੇ ਹਾਂ। Thank you doctor Sahib, ਬਹੁਤ ਬਹੁਤ ਧੰਨਵਾਦ।
ਓਕੇ, thank you, ਸ਼ੁਕਰੀਆ।
Thank you.